Bin Har kaam na avat hei। ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੋਹਾਵਤ ਹੈ। ਸਤਿਗੁਰ ਜੀ ਕਿਰਪਾ ਕਰਦੇ ਨੇ ਕਿ ਹੇ ਭਾਈ, ਬਿਨਾ ਪਰਮਾਤਮਾ ਤੋਂ, ਬਿਨਾ ਉਸ ਦੇ ਨਾਮ ਤੋਂ ਹੋਰ ਆਤਮਿਕ ਜੀਵਨ ਦੇ ਵਿੱਚ ਕੁਝ ਵੀ ਕੰਮ ਆਉਣ ਵਾਲਾ ਨਹੀਂ। ਸੰਸਾਰਿਕ ਤੌਰ ਤੇ ਮਨੁੱਖ ਜਿਤਨੇ ਵੀ ਕਰਮ ਕਰਦਾ ਹੈ, ਹਰ ਇੱਕ ਕਰਮ ਜਿਸ ਨੂੰ ਮਿੱਥ ਕੇ ਉਹ ਕਰਦਾ, ਉਹਨੂੰ ਉਹ ਕਰਮ ਕਿਸੇ ਮੁਕਾਮ ਤੱਕ ਲੈ ਕੇ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਕਰਮ ਪਰਮਾਤਮਾ ਨਾਲ ਜੁੜਨ ਦੇ ਨੇ, ਭਾਵ ਆਤਮਿਕ ਤਲ ਤੇ ਨੇ, ਸਭ ਕਹਿੰਦੇ ਨੇ ਨਾਮ ਦੀ ਕਮਾਈ ਤੋਂ ਬਿਨਾ ਹੋਰ ਕੀਤੇ ਹੋਏ ਕਰਮ ਉਹਦੇ ਵਿੱਚ ਕੰਮ ਆਉਣ ਵਾਲੇ ਨਹੀਂ। ਹੋਰ ਕਿਹੜੇ ਕਰਮ ਨੇ? ਸਤਿਗੁਰ ਨੇ ਬਾਣੀ ਅੰਦਰ ਉਹਨਾਂ ਅਨੇਕਾਂ ਕਰਮਾਂ ਦਾ ਜ਼ਿਕਰ ਕੀਤਾ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਪੂਜਾ, ਅਰਚਾ, ਬੰਦਨ, ਡੰਡੋਤ, ਖਟ ਕਰਮਾ, ਰਤ ਰਹਤਾ। ਕਿਤਨੇ ਕਰਮਾਂ ਦਾ ਜ਼ਿਕਰ, ਕਿਤਨੇ ਤਰ੍ਹਾਂ ਦੇ ਜਿਹੜੇ ਬਾਹਰੀ ਤੌਰ ਤੇ ਫਿਜ਼ੀਕਲੀ ਬੰਦਾ ਕਰਮ ਕਰਦਾ ਹੈ, ਜਿਉਂਦੇ ਵਿੱਚ ਸਾਡੀ ਸੁਰਤ ਦੀ ਸ਼ਮੂਲੀਅਤ ਨਹੀਂ ਹੈ, ਉਹ ਸਿਰਫ ਬਾਹਰੀ ਤੌਰ ਤੇ, ਸਰੀਰਕ ਤੌਰ ਤੇ ਹੋ ਰਹੇ ਨੇ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਫਿਰ ਕੰਮ ਆਉਣ ਵਾਲੇ ਨਹੀਂ। ਫਿਰ ਦਾਤਾ ਜੀ ਕਹਿੰਦੇ ਨੇ, ਜਾਂ ਸਿਉ ਰਾਚ ਮਾਚ ਤੁਮ ਲਾਗੇ, ਜਿਨ੍ਹਾਂ ਜਿਨ੍ਹਾਂ ਕਰਮਾਂ ਦੇ ਨਾਲ ਤੂੰ ਰਚਿਆ ਹੋਇਆ ਹੈ। ਰਾਚ ਮਾਚ, ਰਾਚ ਦਾ ਮਤਲਬ ਹੁੰਦਾ ਰਚਨਾ, ਮਿਲਿਆ ਹੋਣਾ। ਮਾਚ ਦਾ ਮਤਲਬ ਹੁੰਦਾ ਬਹੁਤ ਗਹਿਰੇ ਤਲ ਤੇ ਜੁੜਿਆ ਹੋਣਾ। ਸਭ ਕਹਿੰਦੇ ਨੇ ਜਿਨ੍ਹਾਂ ਚੀਜ਼ਾਂ ਦੇ ਨਾਲ, ਜਿਨ੍ਹਾਂ ਕਰਮਾਂ ਦੇ ਨਾਲ ਤੂੰ ਬਹੁਤ ਗਹਿਰੇ ਤਲ ਤੋਂ ਜੁੜਿਆ ਹੋਇਆ, ਉਹ ਮੋਹਨੀ ਮੋਹਾਵਤ, ਉਹ ਸਿਰਫ ਤੇਰੇ ਮਨ ਨੂੰ ਮੋਹਣ ਵਾਲੇ ਨੇ, ਤੇਰੇ ਮਨ ਨੂੰ ਠੱਗਣ ਵਾਲੇ ਕਰਮ ਨੇ। ਇਹਦਾ ਮਤਲਬ ਹੈ ਵੀ ਜੇ ਅਸੀਂ ਪਰਮਾਤਮਾ ਦੇ ਨਾਮ ਦੀ ਕਮਾਈ ਨਹੀਂ ਕਰ ਰਹੇ, ਕਮਾਈ ਕੀ ਹੈ? ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, ਜਪਜੀ ਸਾਹਿਬ ਜੀ ਦਾ ਪਾਠ ਕਰਨਾ ਇੱਕ ਕਿਰਿਆ ਹੈ। ਉਹਨੂੰ ਸਮਝ ਲੈਣਾ ਤੇ ਸਮਝ ਕੇ ਆਪਣੇ ਜੀਵਨ ਵਿੱਚ ਲਾਗੂ ਕਰ ਲੈਣਾ ਇੱਕ ਕਮਾਈ ਹੈ।
ਇਹਨੂੰ ਸਾਨੂੰ ਸਮਝਣਾ ਪੈਣਾ ਹੈ। ਬਾਣੀ ਇਸੇ ਕਰਕੇ ਜਿੰਨਾ ਕੁਝ ਸੰਸਾਰ ਦੇ ਵਿੱਚ ਹੋ ਰਿਹਾ ਹੈ ਬਾਹਰੀ ਤੌਰ ਤੇ, ਪਰ ਉਹਦਾ ਅਸਰ ਨਹੀਂ ਹੈ ਨਾ ਸਮਾਜ ਤੇ ਨਾ ਸੰਸਾਰ ਤੇ। ਉਹਦਾ ਕਾਰਨ ਇਹੀ ਹੈ, ਕੀਤੇ ਜਾਣ ਤੇ ਜ਼ੋਰ ਹੈ, ਪਰ ਉਹਨੂੰ ਸਮਝਣ ਦੇ ਉੱਤੇ ਬਿਲਕੁਲ ਵੀ ਬੰਦਾ ਐਫਰਟ ਨਹੀਂ ਕਰਦਾ ਹੈਗਾ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਕਰਮ ਤੂੰ ਕਰ ਰਿਹਾ ਹੈ, ਜਿਨ੍ਹਾਂ ਵਿੱਚ ਤੂੰ ਰਚਿਆ ਹੋਇਆ ਹੈ, ਜਿਨ੍ਹਾਂ ਵਿੱਚ ਤੂੰ ਬਹੁਤ ਡੂੰਘੇ ਤਲ ਤੇ ਜੁੜਿਆ ਹੋਇਆ ਹੈ, ਉਹ ਸਿਰਫ ਤੇਰੇ ਮਨ ਨੂੰ ਮੋਹ ਲੈਣ ਵਾਲੇ ਨੇ ਵੀ ਮੈਂ ਆਹ ਕਰਾਂਗਾ ਤੇ ਮੈਨੂੰ ਇਹਦੇ ਬਦਲੇ ਵਿੱਚ ਆਹ ਮਿਲ ਜਾਏਗਾ, ਜੇ ਮੈਂ ਇਹ ਕਰਾਂਗਾ ਤੇ ਇਹ ਮਿਲ ਜਾਏਗਾ। ਹਰ ਪਾਠ ਦਾ ਬੰਦੇ ਨੇ, ਹਰ ਕਰਮ ਦਾ, ਹਰ ਕਿਰਿਆ ਦਾ ਕੋਈ ਨਾ ਕੋਈ ਫਲ ਮਿੱਥ ਲਿਆ। ਹਰ ਕਿਰਿਆ ਦਾ, ਜੇ ਪਾਠ ਕਰਾਂਗਾ ਤਾਂ ਉਹਦੇ ਬਦਲੇ ਵਿੱਚ ਇਹ ਮਿਲੇਗਾ, ਜੇ ਕਰਾਂਗਾ ਤਾਂ ਉਹਦੇ ਬਦਲੇ ਵਿੱਚ ਇਹ ਮਿਲੇਗਾ। ਹਰ ਚੀਜ਼ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਸਿਰਫ ਉਹ ਪਦਾਰਥ, ਉਹ ਕਰਮ ਮਨ ਨੂੰ ਮੋਹ ਲੈਣ ਵਾਲਾ ਹੋ ਗਿਆ, ਕਿਉਂਕਿ ਉਹਦੇ ਨਾਲ ਕੋਈ ਮਨੋਰਥ ਜੁੜ ਗਿਆ ਸੰਸਾਰ ਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਕਨਕ ਕਾਮਣੀ ਸੇਜ ਸੋਹਣੀ ਛੋੜ ਖਿਨੈ ਮੈਂ ਜਾਵਤ ਹੈ। ਪਾਤਸ਼ਾਹ ਕਹਿੰਦੇ ਨੇ ਸੋਨਾ, ਇਸਤਰੀ, ਸੋਹਣਾ ਬਣਿਆ ਘਰ, ਸੇਜਾ, ਹਰ ਚੀਜ਼ ਦਾਤਾ ਜੀ ਕਹਿੰਦੇ ਨੇ ਛੋੜ ਖਿਨੈ ਮੈਂ ਜਾਵਤ ਹੈ। ਪਾਤਸ਼ਾਹ ਕਹਿੰਦੇ ਨੇ ਇਹਨਾਂ ਦੀ ਪਾਇਆ ਅੱਖ ਝਮਕਣ ਦੇ ਸਮੇਂ ਜਿੰਨੀ ਹੈ, ਜੇ ਹੈ ਹੁਣ, ਹੋ ਸਕਦਾ ਅਗਲੇ ਪਲ ਨਾ ਹੋਵੇ। ਉਰਝ ਰਹਿਓ ਇੰਦਰੀ ਰਸ ਪ੍ਰੇਰਿਓ, ਪਰ ਇੰਦਰੀਆਂ ਦੇ ਰਸ ਕਾਰਨ ਬੰਦਾ ਇਹਨਾਂ ਦੇ ਵਿੱਚ ਉਲਝਿਆ ਹੋਇਆ ਹੈ। ਤੇ ਸਭ ਕਹਿੰਦੇ ਨੇ ਬਿਖੈ ਠਗੌਰੀ ਖਾਵਤ ਹੈ। ਫਿਰ ਲਗਾਤਾਰ ਰੋਜ਼-ਰੋਜ਼ ਇਹੀ ਠੱਗ ਬੂਟੀ ਖਾਂਦਾ ਜਾ ਰਿਹਾ ਹੈ, ਬਾਰ-ਬਾਰ ਉਹੀ ਕਰਮ ਕਰਦਾ ਹੈ। ਤ੍ਰਿਣ ਕੋ ਮੰਦਰ ਸਾਜ ਸਵਾਰੇ, ਤੀਲਿਆਂ ਦਾ ਮੰਦਰ ਸਵਾਰਦਾ ਹੈ। ਸਰੀਰ ਤੀਲਿਆਂ ਦਾ ਮੰਦਰ ਹੈ, ਇਹਨੂੰ ਸਵਾਰਦਾ ਹੈ, ਇਹਨੂੰ ਸੋਹਣਾ ਬਣਾਉਂਦਾ ਹੈ। ਤੇ ਸਾਹਿਬ ਕਹਿੰਦੇ ਨੇ ਪਾਵਕ ਤਲੇ ਜਰਾਵਤ ਹੈ, ਇਹਦੇ ਥੱਲੇ ਅੱਗ ਵੀ ਬਲਦੀ ਪਈ ਹੈ। ਕਿਹੜੀ? ਮੌਤ ਦੀ। ਐਸੇ ਗੜ ਮੈਂ ਐਠ ਹਠੀਲੋ। ਸਾਹਿਬ ਕਹਿੰਦੇ ਨੇ ਇਹੋ ਜਿਹੇ ਗੜ ਵਿੱਚ, ਕਿਲੇ ਵਿੱਚ ਬੈਠਾ ਹੋਇਆ ਜਿਹਦਾ ਪਤਾ ਕੋਈ ਨਹੀਂ ਕਦੋਂ ਅੱਗ ਨਾਲ ਸੜ ਜਾਏ। ਦਾਤਾ ਜੀ ਕਹਿੰਦੇ ਨੇ ਫੂਲ ਫੂਲ ਕਿਆ ਪਾਵਤ ਹੈ, ਬੰਦਿਆ ਫਿਰ ਫੁੱਲ ਫੁੱਲ ਕੇ ਹੰਕਾਰ ਕਿਉਂ ਕਰਦਾ ਹੈ? ਪੰਚ ਦੂਤ ਮੂਡ ਪਰ ਠਾਢੇ, ਪੰਜ ਵਿਸ਼ੇ ਵਿਕਾਰ ਦੇਖ ਤੇਰੇ ਮੂਡ ਪਰ ਠਾਢੇ, ਤੇਰੇ ਸਾਹਮਣੇ ਪ੍ਰਤੱਖ ਬੈਠੇ ਹੋਏ। ਕੇਸ ਗਹੇ ਫਿਰਾਵਤ ਹੈ, ਉਹ ਜਿੱਧਰ ਚਾਹਣ ਤੈਨੂੰ ਉਧਰ ਘੁਮਾਈ ਜਾ ਰਹੇ ਨੇ। ਦ੍ਰਿਸ਼ਟ ਨਾ ਆਵੇਂ ਅੰਧ ਅਗਿਆਨੀ, ਹੇ ਅਗਿਆਨੀ ਬੰਦਿਆ ਤੈਨੂੰ ਦਿਸ ਨਹੀਂ ਰਿਹਾ। ਸੋਇ ਰਹਿਓ ਮਦਮਾਵਤ ਹੈ, ਕਿਉਂ ਨਹੀਂ ਦਿਸ ਰਿਹਾ? ਕਿਉਂਕਿ ਤੂੰ ਇੱਕ ਨਸ਼ੇ ਵਿੱਚ ਜੀ ਰਿਹਾ।